ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Pal Singh Samaon. ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ। ਗੱਲ ਕਰਨ ਲੱਗਿਆਂਗਾ ਮੈਂ Reetan Naal Preetan, ਜੋ ਸਾਡੇ ਗੁਰੂ ਮਾਂ ਡਾਕਟਰ Prabhsharan Kaur ਸਿੱਧੂ ਜੀ ਦਾ ਜੋ ਡ੍ਰੀਮ ਪ੍ਰੋਜੈਕਟ ਆ, ਉਹਨਾਂ ਨੇ ਸਾਡੀ ਵਿਰਾਸਤ ਦੇ ਲਈ Reetan Naal Preetan ਇੱਕ ਬਹੁਤ ਕਮਾਲ ਦਾ ਪ੍ਰੋਜੈਕਟ ਤਿਆਰ ਕੀਤਾ, ਜੋ ਚੌਪਾਲ ਦੇ ਉੱਤੇ ਚੱਲ ਰਿਹਾ। ਉਹਦੇ ਨਾਲ ਨਾਲ YouTube ਦੇ ਉੱਤੇ Reetan Naal Preetan, ਜਿਸ ਦੇ ਤਿੰਨ ਭਾਗ ਪੈ ਚੁੱਕੇ ਨੇ ਤੇ ਚੌਥਾ ਹੁਣੇ ਪਿਆਗਾ। ਸੋ ਉਹਦੀ ਮੈਂ ਗੱਲ ਕਰਾਂ ਜਿਸ ਪ੍ਰੋਜੈਕਟ ਦੀ ਸਮੇਂ ਨੂੰ ਬਹੁਤ ਜ਼ਿਆਦਾ ਲੋੜ ਸੀ। ਸੋ ਡਾਕਟਰ Prabhsharan Kaur ਸਿੱਧੂ ਜੀ ਨੇ ਤਨਦੇਹੀ ਦੇ ਨਾਲ ਇਹ ਪ੍ਰੋਜੈਕਟ ਨੂੰ ਤਿਆਰ ਕੀਤਾ। ਇਹੋ ਜਿਹਾ ਪ੍ਰੋਜੈਕਟ ਨਾ ਪਹਿਲਾਂ ਕਦੇ ਬਣਿਆ ਤੇ ਸ਼ਾਇਦ ਨਾ ਬਣੇ, ਕਿਉਂਕਿ ਉਹਨਾਂ ਨੇ ਸਾਡੀ ਵਿਰਾਸਤ ਦੀਆਂ ਬਹੁਤ ਡੂੰਘਾਈ ਨਾਲ ਤੇ ਬੜੀ ਬਰੀਕੀ ਦੇ ਨਾਲ ਗੱਲਾਂ ਕਰੀਆਂ ਨੇਗੀਆਂ, ਜਿਹਦੇ ਵਿੱਚ ਸਾਡੇ ਵਿਰਾਸਤ ਦੀਆਂ ਘੱਟੋ ਘੱਟ ਮੈਨੂੰ ਲੱਗਦਾ ਸੱਠ ਪੈਂਹਠ ਰਸਮਾਂ ਦੀ ਗੱਲ ਹੋਈ ਹੈ ਵੀ ਕਿਹੜੀ ਰਸਮ ਕਿੱਥੇ ਹੁੰਦੀ, ਕਿਵੇਂ ਹੁੰਦੀ, ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਜਿਵੇਂ ਮੁੰਡੇ ਦੇ ਵਿਆਹ ਵੇਲੇ ਵਟਣਾ ਲੱਗਦਾ, ਉਹ ਕਿਵੇਂ ਤਿਆਰ ਹੁੰਦਾ, ਉਹਦੇ ਉੱਤੇ ਕਿਹੜੇ ਕਿਹੜੇ ਗੀਤ ਗਾਏ ਜਾਂਦੇ ਨੇ, ਗੀਤਾਂ ਨੂੰ ਗਾਉਣ ਦੀਆਂ ਟਿਊਨਾਂ ਕੀ ਨੇ, ਇਸ ਤਰ੍ਹਾਂ ਕੁੜੀ ਵਾਲੇ ਪਾਸੇ, ਜਾਣੀ ਕਿ ਵਿਆਹ ਸ਼ਾਦੀਆਂ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਰਸਮਾਂ ਹੁੰਦੀਆਂ ਨੇ, ਉਹਨਾਂ ਰਸਮਾਂ ਨੂੰ ਬਾਖੂਬੀ ਉਹਨਾਂ ਨੇ ਨਿਭਾਇਆ ਗਾ, ਹਨਾ। ਸੋ ਬਹੁਤ ਵੱਡੇ ਵੱਡੇ ਨਾਮਵਰ ਫਨਕਾਰ ਕਲਾਕਾਰਾਂ ਨੇ ਇਹ ਪ੍ਰੋਜੈਕਟ ਦੇ ਵਿੱਚ ਕੰਮ ਕਰਿਆ। ਸੋ ਡਾਕਟਰ Prabhsharan Kaur ਸਿੱਧੂ ਜੀ ਨੂੰ ਮੈਂ ਸਲੂਟ ਕਰਦਾ, ਸਲਾਮ ਕਰਦਾ, ਤੇ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਹੀ ਸਮਰਪਿਤ ਕਰਦਾ, ਉਹਨਾਂ ਨੇ ਆਪਣੇ ਕੋਲੋਂ ਤਿਲ ਫੁੱਲ ਜੋ ਵੀ ਸੀਗਾ ਸਾਰਾ ਇਸ ਪ੍ਰੋਜੈਕਟ ਦੇ ਉੱਤੇ ਕੁਰਬਾਨ ਕਰਤਾ, ਹਨਾ। ਕਿਉਂਕਿ ਮੈਂ ਉਸ ਪ੍ਰੋਜੈਕਟ ਦੇ ਜਦੋਂ ਪ੍ਰੋਜੈਕਟ ਬਣ ਰਿਹਾ ਸੀ ਉਦੋਂ ਮੈਂ ਉਹਦੇ ਵਿੱਚ ਸ਼ਾਮਲ ਸੀਗਾ, ਹਨਾ। ਸੋ ਇਸ ਪ੍ਰੋਜੈਕਟ ਨਾਲ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਜੋ ਰਸਮਾਂ ਇਹਦੇ ਵਿੱਚ ਦਿਖਾਈਆਂ ਗਈਆਂ ਨੇ, ਹਨਾ, ਵਿਆਹਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਰਸਮਾਂ ਹੁੰਦੀਆਂ ਨੇ, ਕਿੱਥੇ ਗਿੱਧਾ ਪੈਂਦਾ ਤੇ ਕਿਵੇਂ ਮਿਲਣੀ ਹੁੰਦੀ ਆ, ਤੇ ਕਿਸ ਤਰ੍ਹਾਂ ਸਿੱਠਣੀਆਂ ਗਾਈਆਂ ਜਾਂਦੀਆਂ ਨੇ, ਕਿਵੇਂ ਘੋੜੀਆਂ ਗਾਈਆਂ ਜਾਂਦੀਆਂ ਨੇ, ਕਿਵੇਂ ਸੁਹਾਗ ਗਾਏ ਜਾਂਦੇ ਨੇ, ਉਹਨਾਂ ਨੂੰ ਬੜੀਆਂ ਸੋਹਣੀਆਂ ਅਲੱਗ-ਅਲੱਗ ਟਿਊਨਾਂ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਸਾਡੀ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਇਹ ਪ੍ਰੋਜੈਕਟ ਬਹੁਤ ਵੱਡੀ ਸੇਧ ਦੇਵੇਗਾ, ਹਨਾ। ਸੋ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਵੀ ਕਰਦਾ ਵੀ ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ YouTube ਦੇ ਉੱਤੇ, ਚੌਪਾਲ ਦੇ ਉੱਤੇ ਕਮਾਲ ਦਾ ਰਿਸਪੌਂਸ ਤੁਹਾਡਾ ਆ ਰਿਹਾ, ਹਨਾ। ਕਿਉਂਕਿ ਤੁਹਾਡੇ ਇਸ ਰਿਸਪੌਂਸ ਕਰਕੇ, ਇਸ ਹੁੰਗਾਰੇ ਕਰਕੇ ਹੀ ਡਾਕਟਰ Prabhsharan Kaur ਸਿੱਧੂ ਜੀ ਨੂੰ ਬਹੁਤ ਵੱਡਾ ਹੌਸਲਾ ਮਿਲਿਆ। ਸੋ ਤੁਸੀਂ ਜਿਨ੍ਹਾਂ ਨੇ ਇਹ Reetan Naal Preetan ਇਹ Web series, ਇਹ ਪ੍ਰੋਜੈਕਟ ਅਜੇ ਨਹੀਂ ਦੇਖਿਓ, ਜ਼ਰੂਰ YouTube ਦੇ ਉੱਤੇ ਜਾਓ ਤੇ ਉਸ ਨੂੰ ਚੰਗੀ ਤਰ੍ਹਾਂ ਵੇਖੋ, ਹਨਾ। ਤੇ ਕਿਉਂਕਿ ਮੈਨੂੰ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਹੈ ਤੇ ਵੀ ਮੈਮ ਨੇ ਆਪਣੇ ਉਹਨਾਂ ਸਮਿਆਂ ਦੀਆਂ ਉਹਨੀਆਂ ਦਾਦੀਆਂ ਪੜਦਾਦੀਆਂ ਨਾਨੀਆਂ ਦੀਆਂ ਢਿੱਡਾਂ ਦੇ ਵਿੱਚੋਂ ਇਹਨੂੰ ਇਹੋ ਜਿਹਾ ਮਟੀਰੀਅਲ ਕੱਢ ਕੇ ਲੈ ਕੇ ਆਂਦਾ, ਇੰਨੀ ਬਰੀਕੀ ਦੇ ਨਾਲ ਕੱਢ ਕੇ ਲੈ ਕੇ ਆਂਦਾ ਵੀ ਜਿਹੜੇ ਸਾਡੇ ਦੋਹੇ ਸੀ ਉਹਨਾਂ ਨੂੰ ਗਾਉਣ ਦਾ ਢੰਗ ਕੀ ਸੀਗਾ, ਸਾਡੇ ਰਵਾਇਤੀ ਲੋਕ ਗੀਤ ਨੇ ਜਿਹੜੀਆਂ ਉੱਚੀਆਂ ਹਿੱਕਾਂ ਵਾਲੇ, ਹੈ ਨਾ, ਉਹਨਾਂ ਨੂੰ ਕਿਵੇਂ ਗਾਇਆ ਜਾਂਦਾ ਗਾ ਤੇ ਗਿੱਧਾ ਕਿੱਥੇ ਕਿੱਥੇ ਪੈਂਦਾ ਗਾ। ਨਹੀਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਯੂਥ ਫੈਸਟੀਵਲਾਂ ਦੇ ਉੱਤੇ ਰਸਮਾਂ ਦੇ ਉੱਤੇ ਗਿੱਧਾ ਪੈਣ ਲੱਗ ਗਿਆ ਨਾ। ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਹੈ ਇਸ ਪ੍ਰੋਜੈਕਟ ਦੇ ਵਿੱਚ, ਇਹ ਵੈਬ ਸੀਰੀਜ਼ ਦੇ ਵਿੱਚ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਬਖੂਬੀ ਮਿਲੇਗਾ, ਕਿਉਂਕਿ ਜਿਹੜੇ ਗਿੱਧੇ ਨੇ, ਜਿੱਥੇ ਗਿੱਧੇ ਨੇ ਪੈਣਾ ਸੀ ਉਹੀ ਗਿੱਧਾ ਪਾਇਆ ਗਿਆ, ਉਹਦੇ ਵਿੱਚ ਨੱਚਣ ਦਾ ਸਟਾਈਲ ਕੀ ਸੀ, ਸਾਡੀਆਂ ਔਰਤਾਂ ਕਿਸ ਢੰਗ ਦੇ ਨਾਲ ਜਾਗੋ ਕੱਢਦੀਆਂ ਸੀਗੀਆਂ, ਕਿਸ ਤਰ੍ਹਾਂ ਬਾਣੀਏ ਨੂੰ ਲੁੱਟਿਆ ਜਾਂਦਾ ਸੀਗਾ, ਕੀ ਕੀ ਸਵਾਂਗ ਉਹਦੇ ਵਿੱਚ ਰਚੇ ਜਾਂਦੇ ਸੀ। ਸੋ ਰੀਤਾਂ ਨਾਲ ਪ੍ਰੀਤਾਂ, ਜਿਹਦਾ ਨਾਂ ਹੀ ਰੀਤਾਂ ਨਾਲ ਪ੍ਰੀਤਾਂ, ਤੁਸੀਂ ਆਪ ਹੀ ਸਮਝਦੇ ਹੋਵੋਗੇ ਵੀ ਜਿੰਨੀਆਂ ਵੀ ਸਾਡੀਆਂ ਰੀਤਾਂ ਹੁੰਦੀਆਂ ਸੀ, ਜਿਹੜੇ ਰਿਵਾਜ ਹੁੰਦੇ ਸੀ, ਉਹਨਾਂ ਨਾਲ ਕਿਹੋ ਜਿਹਾ ਮੋਹ ਸੀ ਸਾਡਾ, ਹਨਾ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਡਾਕਟਰ Prabhsharan Kaur ਸਿੱਧੂ ਜੀ ਨੇ ਬਖੂਬੀ ਇਸ ਪ੍ਰੋਜੈਕਟ ਦੇ ਵਿੱਚ ਦਿਖਾਇਆ ਗਾ, ਬੜੀ ਬਰੀਕੀ ਦੇ ਨਾਲ ਦਿਖਾਇਆ ਗਾ। ਸੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀ ਇਹੋ ਜਿਹੇ ਪ੍ਰੋਜੈਕਟ ਦੀ, ਹੈ ਨਾ, ਕਿਉਂਕਿ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ ਨਾ, ਉਹ ਇਸ ਚੀਜ਼ ਤੋਂ ਬਹੁਤ ਦੂਰ ਦੂਰ ਤੁਰੀ ਜਾਂਦੀ ਸੀ, ਅਸੀਂ ਭੁੱਲਦੇ ਜਾ ਰਹੇ ਸੀ ਸਾਡੀ ਵਿਰਾਸਤ। ਅੱਜ ਕੱਲ੍ਹ ਬਹੁਤ ਵੱਡਾ ਹੁੰਗਾਰਾ ਜਿਹੜਾ ਇਸ ਪ੍ਰੋਜੈਕਟ ਨੂੰ ਮਿਲ ਰਿਹਾ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਵੀ ਤੁਸੀਂ ਸਾਰੇ ਜਿਨ੍ਹਾਂ ਨੇ ਅਜੇ Reetan Naal Preetan Web series ਨਹੀਂ ਦੇਖੀ, YouTube ਤੇ ਉੱਤੇ ਜਾ ਕੇ ਜ਼ਰੂਰ ਦੇਖੋ। ਸੋ ਤੁਸੀਂ ਆਪਣੀ ਰਾਏ ਵੀ ਦਿਓ ਤਾਂ ਕਿ ਜਿਹੜਾ ਅਗਲਾ ਪ੍ਰੋਜੈਕਟ ਆ ਉਹ ਜਲਦ ਤਿਆਰ ਕਰਕੇ ਤੁਹਾਡੇ ਸਾਹਮਣੇ ਲਿਆਂਦਾ ਜਾਵੇ। ਇੱਕ ਵਾਰ ਫੇਰ ਮੈਂ ਡਾਕਟਰ Prabhsharan Kaur ਸਿੱਧੂ ਜੀ ਨੂੰ ਮੁਬਾਰਕਬਾਦ ਦਿੰਦਾ, ਇਸ ਪ੍ਰੋਜੈਕਟ ਦੇ ਵਿੱਚ ਕੰਮ ਕਰਨ ਵਾਲੇ ਉਹ ਫਨਕਾਰਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਤੁਸੀਂ ਰਹਿੰਦੀ ਦੁਨੀਆ ਤੱਕ ਤੁਹਾਡਾ ਇਹ ਕੰਮ ਯਾਦ ਰੱਖਿਆ ਜਾਵੇਗਾ, ਕਿਉਂਕਿ ਇਹੋ ਜਿਹੇ ਕੰਮ ਬਹੁਤ ਵਿਰਲੇ ਲੋਕ ਕਰਦੇ ਨੇ ਜਿਹੜੇ ਨਿਰਸਵਾਰਥ ਹੁੰਦੇ ਨੇ, ਜਿਹੜੇ ਆਪਣੀ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਵਿਰਾਸਤ ਦੇ ਲਈ ਜਿਉਂਦੇ ਨੇ, ਬਹੁਤ ਘੱਟ ਲੋਕ ਹੁੰਦੇ ਨੇ, ਹਨਾ। ਸੋ ਉਹ ਜਿੰਨੇ ਕਲਾਕਾਰਾਂ ਨੇ ਕੰਮ ਕਰਿਆ ਜਾਂ ਡਾਕਟਰ Prabhsharan Kaur ਸਿੱਧੂ ਜੀ ਨੂੰ ਮੈਂ ਦਿਲੋਂ ਸਲੂਟ ਕਰਦਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਕਰਦਾ ਕਿ ਵਾਹਿਗੁਰੂ ਜੀ ਨੇ ਆਪ ਪਰਮਾਤਮਾ ਨੇ ਐਡਾ ਸੋਹਣਾ ਕਾਰਜ ਕਰਾਇਆ, ਕਿਉਂਕਿ ਜਿਹਦੇ ਵਿੱਚੋਂ ਸਾਡੀ ਅਮੀਰੀ, ਸਾਡੇ ਪੰਜਾਬ ਦੀ ਉਹ ਖੂਬਸੂਰਤ ਤਸਵੀਰ ਪੇਸ਼ ਹੋਈ ਹੈ। ਸੋ ਇੱਕ ਵਾਰ ਫੇਰ ਮੈਂ ਡਾਕਟਰ Prabhsharan Kaur ਸਿੱਧੂ ਜੀ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ ਤੇ ਤੁਹਾਡਾ ਵੀ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਦੇ ਰਹੇ ਨੇ। ਸੋ ਤੁਸੀਂ ਸਾਰੇ ਹੋਰ ਵੀ ਇਸ ਪ੍ਰੋਜੈਕਟ ਨੂੰ ਦੇਖੋ ਤੇ ਆਪਣੀ ਰਾਏ ਜ਼ਰੂਰ ਦਿਓ। ਇੱਕ ਵਾਰ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ Reetan Naal Preetan ਜੋ ਵੈਬ ਸੀਰੀਜ਼ ਚੱਲ ਰਹੀ ਹੈ YouTube ਦੇ ਉੱਤੇ, ਚੌਪਾਲ ਤੇ ਵੀ ਚੱਲ ਰਹੀ ਹੈ, ਤੁਸੀਂ ਉਸ ਨੂੰ ਜ਼ਰੂਰ ਦੇਖੋ ਤੇ ਆਪਣੀ ਰਾਏ ਦਿਓ, ਕਮੈਂਟ ਵੀ ਦਿਓ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।